Dhruv Rathee ਏਜੰਸੀਆਂ ਦਾ ਬੰਦਾ। Dhruv Rathee ਨੇ ਜਾਣਬੁੱਝ ਕੇ ਇਹ ਸਾਜ਼ਿਸ਼ ਕੀਤੀ ਹੈ। Dhruv Rathee ਹੋਰਨਾਂ ਦੇ ਕਹਿਣ ਦੇ ਉੱਤੇ, ਬਾਹਰਲੀਆਂ ਤਾਕਤਾਂ ਦੇ ਕਹਿਣ ਦੇ ਉੱਤੇ ਸਿੱਖ ਇਤਿਹਾਸ ਨੂੰ ਤੇ ਸਿੱਖ ਗੁਰੂਆਂ ਨੂੰ ਵਿਗਾੜ ਕੇ ਪੇਸ਼ ਕਰ ਰਿਹਾ। Dhruv Rathee ਨੇ ਕਿਸੇ ਦੇ ਕਹਿਣੇ ਦੇ ਉੱਤੇ ਸਾਰਾ ਕੁਝ ਕਿਹਾ। ਇਹ ਸੋਸ਼ਲ ਮੀਡੀਆ ਦੇ ਉੱਤੇ ਕਈ ਲੋਕ ਗੱਲ ਕਹਿ ਰਹੇ ਆ, ਪਰ ਇਹ ਗੱਲਾਂ ਕਿਉਂ ਕਹਿ ਰਹੇ ਆ? ਕਿਉਂਕਿ 24 ਮਿੰਟ ਤੇ 37 ਸੈਕਿੰਡ ਦੀ ਉਹਦੇ ਵੱਲੋਂ ਇੱਕ ਵੀਡੀਓ ਆਪਣੇ ਪੇਜ ਦੇ ਉੱਤੇ YouTube ਦੇ ਉੱਤੇ ਅਪਲੋਡ ਕੀਤੀ ਗਈ। ਉਹ ਵੀਡੀਓ ਦੇਖਣ ਤੋਂ ਕੁਝ ਮਿੰਟਾਂ ਬਾਅਦ ਵਿਵਾਦ ਸ਼ੁਰੂ ਹੋਇਆ। ਪਰ ਮੈਨੂੰ ਇਸ ਗੱਲ ਦਾ ਪਤਾ ਜੀ ਕਿ ਸਾਡੇ ਬਹੁਤੇ ਜਿਹੜੇ ਪਰਿਵਾਰਕ ਮੈਂਬਰ ਨੇ ਇਸ ਵੇਲੇ ਇਹ ਵੀਡੀਓ ਦੇਖ ਰਹੇ ਆ, ਉਹਨਾਂ ਨੇ ਇਹ ਵੀਡੀਓ ਦੇਖੀ ਨਹੀਂ ਹੋਣੀ। ਇਸ ਵੀਡੀਓ ਦੀ ਚਰਚਾ ਸੁਣੀ ਆ ਪਰ ਦੇਖੀ ਨਹੀਂ ਹੋਣੀ ਬਹੁਤਿਆਂ ਨੇ। ਉਹਦਾ ਕਾਰਨ ਇਹ ਆ ਕਿ ਜਦੋਂ ਤੱਕ ਇਹ ਗੱਲ ਫੈਲੀ ਉਦੋਂ ਤੱਕ Dhruv Rathee ਦੇ ਵੱਲੋਂ ਇਸ ਵੀਡੀਓ ਨੂੰ ਡਿਲੀਟ ਕਰ ਦਿੱਤਾ ਗਿਆ ਆਪਣੇ YouTube page ਤੋਂ। ਕਈ ਲੋਕ ਇਹ ਵੀ ਗੱਲ ਕਹਿੰਦੇ ਪ੍ਰਾਈਵੇਟ ਕਰ ਦਿੱਤਾ, ਕਈ ਲੋਕ ਇਹ ਵੀ ਗੱਲ ਕਹਿੰਦੇ ਡਿਲੀਟ ਕਰ ਦਿੱਤਾ, ਪਰ Dhruv Rathee ਨੇ ਇਹ ਗੱਲ ਕਹੀ ਆ ਕਿ ਮੈਂ ਇਹ ਵੀਡੀਓ ਹਟਾ ਦਿੱਤੀ ਆ। ਇਹ ਵੀਡੀਓ ਸੀ ਕੀ, ਇਸ ਵੀਡੀਓ ਦੇ ਪਿੱਛੇ ਕੀ ਹੈ, ਇਸ ਵੀਡੀਓ ਦੇ ਪਿੱਛੇ ਸੱਚੀ ਮੁੱਚੀ ਕੋਈ ਸਾਜ਼ਿਸ਼ ਹੈ ਜਾਂ ਇਹ ਜਾਣੇ ਅਣਜਾਣੇ ਦੇ ਵਿੱਚ ਹੋ ਗਈ ਗਲਤੀ ਹੈ ਜਿਹੜੀ ਕਿ Dhruv Rathee ਕਰ ਬੈਠਾ। Dhruv Rathee ਕੌਣ ਆ? ਜਰਮਨ ਦੇ ਸ਼ਹਿਰ ਬਰਲਿਨ ਦੇ ਵਿੱਚ ਰਹਿਣ ਵਾਲਾ ਨੌਜਵਾਨ, ਭਾਰਤ ਦੇ ਵਿੱਚ ਉਹਨੇ ਪੜ੍ਹਾਈ ਕੀਤੀ ਹੈ, ਲੰਮੇ ਸਮੇਂ ਤੋਂ ਜਰਮਨ ਦੇ ਵਿੱਚ ਹੈ। ਉਹਦੇ YouTube ਦੇ ਉੱਤੇ ਜੇ ਮੈਂ ਗਲਤ ਨਾ ਹੋਵਾਂ ਤਾਂ ਇਸ ਵੇਲੇ ਬਹੁਤ ਵੱਡੀ ਗਿਣਤੀ ਦੇ ਵਿੱਚ ਕਰੋੜਾਂ ਦੇ ਵਿੱਚ ਉਹਦੇ ਸਬਸਕ੍ਰਾਈਬਰ ਆ। ਮੈਂ ਪੜ੍ਹਿਆ ਜੀ ਕਿ 28.6 ਮਿਲੀਅਨ ਉਹਦੇ YouTube ਦੇ ਉੱਤੇ ਸਬਸਕ੍ਰਾਈਬਰ ਆ। ਜੇ Instagram ਦੀ ਕਰੀਏ ਤਾਂ 13 ਮਿਲੀਅਨ ਤੋਂ ਵੱਧ ਉਹਦੇ ਇੱਥੇ ਹੈਗੇ ਜੀ ਫੋਲੋਅਰ, ਤੇ ਜੇ ਆਪਾਂ ਗੱਲ ਕਰੀਏ Facebook ਦੀ ਤਾਂ 3.9 ਤੋਂ ਵੱਧ ਉਹਦੇ ਫੋਲੋਅਰ ਹੈਗੇ ਆ ਮਿਲੀਅਨ ਦੇ ਹਿਸਾਬ ਨਾਲ ਗੱਲ ਕਰੀਏ ਤਾਂ। Dhruv Rathee ਨੂੰ ਅਸੀਂ ਜਾਣਦੇ ਹਾਂ ਇੱਕ ਚੰਗੇ ਪੱਤਰਕਾਰ ਦੇ ਤੌਰ ਦੇ ਉੱਤੇ। Dhruv Rathee ਨੂੰ ਅਸੀਂ ਜਾਣਦੇ ਹਾਂ ਖੋਜੀ ਪੱਤਰਕਾਰ ਦੇ ਤੌਰ ਤੇ। ਭਾਵੇਂ ਕੇਂਦਰ ਦੀ ਸਰਕਾਰ ਦੀ ਗੱਲ ਹੋਵੇ ਜਾਂ ਬਾਕੀ ਹੋਰ ਵੱਖ-ਵੱਖ ਮੁੱਦਿਆਂ ਦੀ ਗੱਲ ਹੋਵੇ, ਉਹਦੇ ਵੱਲੋਂ ਖੋਜ ਕੀਤੀ ਜਾਂਦੀ ਆ, ਉਹਦੇ ਵੱਲੋਂ ਸਰਚ ਸਟੋਰੀ ਪੇਸ਼ ਕੀਤੀਆਂ ਜਾਂਦੀਆਂ ਜਿਹੜੀਆਂ ਕਿ ਵੱਡੀ ਗਿਣਤੀ ਦੇ ਵਿੱਚ ਲੋਕਾਂ ਨੂੰ ਚੰਗੀਆਂ ਲੱਗਦੀਆਂ ਤੇ ਲੱਗਣੀਆਂ ਵੀ ਚਾਹੀਦੀਆਂ, ਕਿਉਂਕਿ ਉਹਦਾ ਕੰਮ ਜਿਵੇਂ ਰਵੀਸ਼ ਕੁਮਾਰ ਦਾ ਅਲੱਗਾ ਕੰਮ ਆ, ਉਵੇਂ Dhruv Rathee ਦਾ ਵੀ ਅਲੱਗਾ ਕੰਮ ਆ। ਪਰ ਉਹਨੇ ਸਿੱਖ ਗੁਰੂਆਂ ਦੇ ਬਾਰੇ ਇਹ ਸਾਰਾ ਕੁਝ ਕਿਉਂ ਕੀਤਾ ਤੇ ਕਿਹੜੀ ਸਾਜ਼ਿਸ਼ ਤਹਿਤ ਕੀਤਾ, ਸਵਾਲ ਹੁਣ ਇਹ ਪੈਦਾ ਹੁੰਦਾ। ਜਿਹੜੀ 24 ਮਿੰਟ ਤੇ 37 ਸੈਕਿੰਡ ਦੀ ਵੀਡੀਓ ਉਹਨੇ ਡਿਲੀਟ ਕੀਤੀ ਹੈ, ਇਹ ਬਾਬਾ ਬੰਦਾ ਸਿੰਘ ਬਹਾਦਰ ਦੇ ਉੱਤੇ ਆਧਾਰਿਤ ਆ। ਗੁਰੂ ਸਾਹਿਬਾਨ ਦੀ ਸ਼ਖਸੀਅਤ ਦੇ ਉੱਤੇ, ਗੁਰੂ ਸਾਹਿਬਾਨ ਦੀਆਂ ਕੁਰਬਾਨੀਆਂ ਤੇ ਜੰਗਾਂ ਦੇ ਨਾਲ ਸੰਬੰਧਿਤ ਹੈਗੀ ਆ। ਇਹਦੇ ਵਿੱਚ ਨਾਂ ਉਹਨੇ ਰੱਖਿਆ ਸੀਗਾ ਕਿ ਮੁਗਲਾਂ ਨੂੰ ਭੈਭੀਤ ਕਰ ਦੇਣ ਵਾਲਾ ਸਿੱਖ ਯੋਧਾ ਬੰਦਾ ਸਿੰਘ ਬਹਾਦਰ ਦੀ ਕਥਾ। ਇਹਦਾ ਹਿੰਦੀਕਰਨ ਇਹ ਆ, ਪਰ ਇਹਦਾ ਨਾਂ ਸੀਗਾ ਅੰਗਰੇਜ਼ੀ ਦੇ ਵਿੱਚ The Sikh Warrior Who Terrified the Mughals, Legend of Banda Singh Bahadur. ਇਹ ਉਹਦੀ ਵੀਡੀਓ ਦਾ ਨਾਂ। ਇਸ ਵੀਡੀਓ ਵਿਚਲੇ ਕੁਝ ਕੁ ਅੰਸ਼ਾਂ ਦੇ ਉੱਤੇ ਵੱਖ-ਵੱਖ ਲੋਕਾਂ ਨੇ ਇਤਰਾਜ਼ ਪ੍ਰਗਟਾਇਆ। ਵੱਡੀ ਗਿਣਤੀ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਸ਼ਖਸੀਅਤਾਂ ਵੱਲੋਂ ਇਤਰਾਜ਼ ਪ੍ਰਗਟਾਇਆ ਗਿਆ। ਗਿਆਨੀ ਕੁਲਦੀਪ ਸਿੰਘ ਗੜਗੱਜ ਨੇ ਇਹ ਗੱਲ ਕਹੀ, ਉਹਨਾਂ ਨੇ ਕਿਹਾ ਜੀ ਕਿ ਬੰਦਾ ਬਣ ਕੇ Dhruv Rathee ਇਸ ਵੀਡੀਓ ਨੂੰ ਡਿਲੀਟ ਕਰ ਦੇਵੇ, ਨਹੀਂ ਤਾਂ ਫਿਰ ਕਾਨੂੰਨੀ ਕਾਰਵਾਈ ਵਾਸਤੇ ਤਿਆਰ ਰਵੇ। ਗੁਰਚਰਨ ਸਿੰਘ ਗਰੇਵਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸੀਨੀਅਰਾਂ ਵਿੱਚੋਂ ਇੱਕ, ਉਹਨਾਂ ਨੇ ਵੀ ਤਾੜਨਾ ਕੀਤੀ। ਦਿੱਲੀ ਕਮੇਟੀ ਦੇ ਵੱਲੋਂ ਦਿੱਲੀ ਦੀ ਪੁਲਿਸ ਦੇ ਕੋਲੇ ਜਾ ਕੇ ਪਰਚਾ ਦਰਜ ਕਰਵਾ ਦਿੱਤਾ ਗਿਆ।
ਹੋਰ ਵੱਖ-ਵੱਖ ਸ਼ਖਸੀਅਤਾਂ ਦੇ ਵੱਲੋਂ, ਸੁਖਬੀਰ ਸਿੰਘ ਬਾਦਲ ਦੇ ਵੱਲੋਂ, ਮਨਜਿੰਦਰ ਸਿੰਘ ਸਿਰਸਾ ਦੇ ਵੱਲੋਂ dhruv rathee ਦੀ ਇਸ ਵੀਡੀਓ ਦੇ ਉੱਤੇ ਇਤਰਾਜ਼ ਕੀਤਾ ਗਿਆ। ਇਤਰਾਜ਼ ਕਿਹੜੀ ਗੱਲ ਦਾ, ਹੁਣ ਸਵਾਲ ਇਹ ਆ। ਬਾਬਾ ਬੰਦਾ ਸਿੰਘ ਬਹਾਦਰ ਨੂੰ ਉਸ ਵੀਡੀਓ ਦੇ ਵਿੱਚ ਸਿੱਖ ਨਹੀਂ ਦਰਸਾਇਆ ਗਿਆ। ਇਹਦੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਜਿਹੜੇ ਆ ਬਾਲ ਅਵਸਥਾ ਦੇ ਵਿੱਚ ਉਹਨਾਂ ਨੂੰ ਰੋਂਦੇ ਵੀ ਦਿਖਾਇਆ ਗਿਆ। ਇਹਦੇ ਵਿੱਚ ਕੁਝ ਕੁ ਹੋਰ ਗਲਤੀਆਂ ਵੀ ਕੀਤੀਆਂ ਗਈਆਂ, ਗਲਤੀਆਂ ਹੋਈਆਂ, ਇਹਦੇ ਵਿੱਚ ਕੋਈ ਦੋ ਰਾਇ ਨਹੀਂ। Dhruv rathee ਜਿੰਨਾ ਮਰਜ਼ੀ ਚੰਗਾ ਪੱਤਰਕਾਰ ਹੋਵੇ, ਪਰ ਇਸ ਮਾਮਲੇ ਵਿੱਚ ਉਹਦੀ ਅਣਜਾਣਤਾ ਨਜ਼ਰ ਆਉਂਦੀ ਆ। ਉਹਦੇ ਵੱਲੋਂ ਜਿਹੜੇ ਵਿਜ਼ੂਅਲ ਬਣਾਏ ਗਏ ਆ, ਜਿਹੜੇ ਦ੍ਰਿਸ਼ ਬਣਾਏ ਗਏ ਆ, ਇਹ ਐਨੀਮੇਟਡ ਆ, AI ਦੇ ਰਾਹੀਂ, ਆਰਟੀਫਿਸ਼ੀਅਲ ਇੰਟੈਲੀਜੈਂਸ ਦੇ ਰਾਹੀਂ ਉਹਨੇ ਇਹ ਸਾਰੀ ਤਿਆਰੀ ਕੀਤੀ ਆ। ਸ਼ਾਇਦ ਕੁਝ ਹਫ਼ਤੇ ਜਾਂ ਕੁਝ ਮਹੀਨੇ ਦਾ ਉਹਨੇ ਸਮਾਂ ਖਰਚਿਆ ਵੀ ਹੋਊਗਾ, ਇਹਦੇ 'ਚ ਕੋਈ ਦੋ ਰਾਇ ਨਹੀਂ। ਉਹਦੇ ਵੱਲੋਂ ਜਿਹੜਾ ਇਹ ਕੁਝ ਪੇਸ਼ ਕੀਤਾ ਗਿਆ, ਉਹਦੇ ਵਿੱਚ ਗੁਰੂ ਸਾਹਿਬਾਨ ਨੂੰ ਸਤਿਕਾਰ ਨਹੀਂ ਦਿੱਤਾ ਗਿਆ, ਇਹ ਗੱਲ ਵੀ ਸੱਚੀ ਆ। ਉਹਦੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਦਾ ਨਾਂ ਸਹੀ ਤਰੀਕੇ ਦੇ ਨਾਲ ਸਤਿਕਾਰ ਨਾਲ ਨਹੀਂ ਲਿਆ ਜਾ ਰਿਹਾ, ਗੁਰੂ ਅਰਜਨ ਦੇਵ ਜੀ ਦਾ ਨਾਂ ਸਤਿਕਾਰ ਨਾਲ ਨਹੀਂ ਲਿਆ ਜਾ ਰਿਹਾ, ਗੁਰੂ ਤੇਗ ਬਹਾਦਰ ਜੀ ਦਾ ਨਾਂ ਸਤਿਕਾਰ ਨਾਲ ਨਹੀਂ ਲਿਆ ਜਾ ਰਿਹਾ। ਬਾਬਾ ਬੰਦਾ ਸਿੰਘ ਬਹਾਦਰ ਰੋਬਿਨ ਹੁੱਡ ਆ dhruv rathee ਦੀ ਨਜ਼ਰ ਦੇ ਵਿੱਚ। ਪਰ ਸਵਾਲ ਇਹ ਪੈਦਾ ਹੁੰਦਾ ਵੀ ਜਦੋਂ ਐਨੀਮੇਟਡ ਫਿਲਮਾਂ ਦੇ ਉੱਤੇ ਸ਼੍ਰੋਮਣੀ ਕਮੇਟੀ ਦੀ ਪਾਬੰਦੀ ਆ, ਜਦੋਂ ਫਿਲਮਾਂ ਦੇ ਉੱਤੇ ਜਾਂ ਸੀਰੀਅਲ ਦੇ ਵਿੱਚ ਜਾਂ ਗੀਤਾਂ ਦੇ ਵਿੱਚ ਜਾਂ ਵੀਡੀਓ ਰੂਪ ਦੇ ਵਿੱਚ ਕਿਤੇ ਵੀ ਸਿੱਖ ਗੁਰੂਆਂ ਨੂੰ, ਉਹਨਾਂ ਦੇ ਪਰਿਵਾਰਕ ਮੈਂਬਰਾਂ ਨੂੰ ਤੇ ਸਿੱਖ ਕਿਰਦਾਰਾਂ ਨੂੰ ਨਹੀਂ ਪੇਸ਼ ਕੀਤਾ ਜਾ ਸਕਦਾ, ਫਿਰ dhruv rathee ਨੇ ਇਹ ਗਲਤੀ ਕੀਤੀ ਕਿਉਂ ਆ? ਇਹ ਗਲਤੀ ਆ ਕਿ ਗੁਨਾਹ? ਇਹ ਸਾਜ਼ਿਸ਼ ਆ ਜਾਂ ਅਣਜਾਣਪੁਣੇ ਦੇ ਵਿੱਚ ਕੁਝ ਹੋਇਆ? Dhruv rathee ਨੇ ਇਹ ਵਿਵਾਦ ਪੈਦਾ ਹੋਣ ਤੋਂ ਬਾਅਦ ਸੋਸ਼ਲ ਮੀਡੀਆ ਤੇ ਲਾਈਵ ਆ ਕੇ ਗੱਲ ਕਹੀ ਕਿ ਮੈਂ ਇੱਕ ਵੀਡੀਓ ਅਪਲੋਡ ਕੀਤੀ ਜਿਹੜੀ ਕਿ AI ਦੇ ਰਾਹੀਂ ਤਿਆਰ ਕੀਤੀ ਗਈ ਆ, ਇਹਦੇ ਤੇ ਬੜੀ ਸਰਚ ਕੀਤੀ ਗਈ ਆ, ਇਹ ਮੁਗਲਾਂ ਦੇ ਖਿਲਾਫ ਜਿਹੜੇ ਯੁੱਧ ਲੜੇ ਗਏ ਉਹਨਾਂ ਦੇ ਉੱਤੇ ਆਧਾਰਿਤ ਆ, ਸਿੱਖ ਗੁਰੂਆਂ ਦੀਆਂ ਕੁਰਬਾਨੀਆਂ ਦੇ ਉੱਤੇ ਆਧਾਰਿਤ ਆ, ਪਰ ਕੁਝ ਕੁ ਲੋਕਾਂ ਨੂੰ ਇਸ ਵੀਡੀਓ ਦੇ ਉੱਤੇ ਇਤਰਾਜ਼ ਆ। ਇਹ ਵੀਡੀਓ ਮੈਨੂੰ ਡਿਲੀਟ ਕਰਨੀ ਚਾਹੀਦੀ ਆ ਜਾਂ ਇਹਨੂੰ ਬਲਰ ਕਰ ਦੇਣਾ ਚਾਹੀਦਾ ਇਤਰਾਜ਼ ਵਾਲੇ ਦ੍ਰਿਸ਼ਾਂ ਦੇ ਉੱਤੇ, ਜਾਂ ਇਹਨੂੰ ਹਟਾ ਦੇਵਾਂ ਜਾਂ ਇਹਨੂੰ ਇੱਥੇ ਟਿਕਾਈ ਰੱਖਾਂ। ਇਹ ਉਹਨੇ ਕਿਹਾ ਜੀ ਕਿ ਓਪੀਨੀਅਨ ਪੋਲ ਦੇ ਰਾਹੀਂ ਮੈਨੂੰ ਦੱਸੋ ਜੀ ਕਿ ਇਹ ਮੈਂ ਡਿਲੀਟ ਕਰਾਂ ਕਿ ਨਾ ਕਰਾਂ। ਪਰ ਇਸ ਤੋਂ ਕੁਝ ਘੰਟੇ ਬਾਅਦ ਉਹਨੇ ਡਿਲੀਟ ਕਰ ਵੀ ਦਿੱਤੀ ਆ। ਵੀਡੀਓ ਡਿਲੀਟ ਹੋ ਗਈ, ਸਵਾਲ ਪੈਦਾ ਹੋ ਗਏ ਤੇ dhruv rathee ਦੇ ਕਿਰਦਾਰ ਦੇ ਉੱਤੇ ਸਵਾਲ ਆਇਆ। ਹੁਣ ਗੱਲ ਇਹ ਬੜੀ ਸਾਫ਼ ਤੇ ਸਪਸ਼ਟ ਆ, 100 ਹੱਥ ਰੱਸਾ ਸਿਰੇ ਤੇ ਗੰਢ। Dhruv rathee ਨੇ ਜੋ ਕੁਝ ਕੀਤਾ ਉਹ ਗਲਤ ਕੀਤਾ। Dhruv rathee ਨੂੰ ਗੁਰੂ ਸਾਹਿਬਾਨ ਐਨੀਮੇਸ਼ਨ ਦੇ ਰੂਪ ਦੇ ਵਿੱਚ ਦਿਖਾਉਣ ਦੀ ਜਿਹੜੀ ਇਜਾਜ਼ਤ ਨਹੀਂ ਆ। ਤੁਹਾਨੂੰ ਚੇਤੇ ਹੋਣਾ ਸਭ ਨੂੰ, ਜਦੋਂ ਚਾਰ ਸਾਹਿਬਜ਼ਾਦੇ ਫਿਲਮ ਬਣੀ ਸੀ, ਉਹਦੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਨੂੰ ਗਰਦਨ ਹਿਲਾਉਂਦਿਆਂ ਜਾਂ ਤੀਰ ਚਲਾਉਂਦਿਆਂ ਜਾਂ ਆਪਣੇ ਬੱਚਿਆਂ ਦੇ ਨਾਲ, ਸਾਹਿਬਜ਼ਾਦਿਆਂ ਦੇ ਨਾਲ ਉਵੇਂ ਨਹੀਂ ਪੇਸ਼ ਕੀਤਾ ਗਿਆ ਵੀ ਭਾਈ ਉਹ ਨਾਲ ਤੁਰੇ ਫਿਰਦੇ ਹੋਣ। ਉੱਥੇ ਗੁਰੂ ਗੋਬਿੰਦ ਸਿੰਘ ਜੀ ਦੀ ਤਸਵੀਰ ਨੂੰ ਦਿਖਾ ਕੇ ਮਗਰਲੇ ਪਾਸੇ ਓਮਪੁਰੀ ਦੀ ਆਵਾਜ਼ ਆਉਂਦੀ ਸੀ। ਫਿਲਮ ਸੁਪਰ ਡੁਪਰ ਹਿੱਟ ਹੋਈ।
ਕਮਾਲ ਦੀ ਫਿਲਮ ਸੀ, ਉਹਨੇ ਬੱਚਿਆਂ ਨੂੰ ਬਹੁਤ ਕੁਝ ਸਿਖਾਇਆ ਵੀ, ਪਰ ਉਹਦੇ ਵਿੱਚ ਨਿਯਮਾਂ ਦੀ ਤੇ ਸਿਧਾਂਤਾਂ ਦੀ ਉਲੰਘਣਾ ਨਹੀਂ ਸੀ ਕੀਤੀ ਗਈ, ਮਰਿਆਦਾ ਦੀ ਉਲੰਘਣਾ ਨਹੀਂ ਕੀਤੀ ਗਈ। ਪਰ dhruv rathee ਨੇ ਇਹਦੇ ਵਿੱਚ ਗੁਰੂ ਸਾਹਿਬਾਨ ਨੂੰ ਅੱਖਾਂ ਝਪਕਦੇ ਵੀ ਦਿਖਾਤਾ, ਉਹਦੇ ਵਿੱਚ ਧੌਣ ਇਸ ਤਰੀਕੇ ਦੇ ਨਾਲ ਹਿਲਾਉਂਦੇ ਵੀ ਦਿਖਾਤਾ, ਜਿਹਦੇ ਉੱਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇਤਰਾਜ਼ ਜ਼ਾਹਰ ਕੀਤਾ। Dhruv Rathee ਨੇ ਮਾਫੀ ਤਾਂ ਨਹੀਂ ਮੰਗੀ, ਪਰ ਉਹਨੇ ਆਪਣੀ ਵੀਡੀਓ ਡਿਲੀਟ ਕਰਤੀ ਆ। ਕੁਝ ਕੁ ਲੋਕਾਂ ਦਾ ਇਹ ਕਹਿਣਾ ਜੀ ਕਿ ਉਹਨੂੰ ਇਸ ਤਰੀਕੇ ਦਾ ਪੰਗਾ ਲੈਣਾ ਨਹੀਂ ਚਾਹੀਦਾ ਸੀ, ਉਹਨੇ ਜਾਣਬੁੱਝ ਕੇ ਪੰਗਾ ਲਿਆ, ਸਾਜ਼ਿਸ਼ ਤਹਿਤ ਇਹ ਗੱਲ ਕੀਤੀ ਆ। ਕੁਝ ਕੁ ਲੋਕ ਇਹ ਗੱਲ ਕਹਿੰਦੇ ਵੀ ਚਲੋ ਜੋ ਹੋ ਗਿਆ, ਉਹਨੇ ਗਲਤੀ ਮੰਨ ਕੇ ਆਪਦੀ ਡਿਲੀਟ ਕਰਤੀ ਵੀਡੀਓ, ਪਰ ਉਹਨੇ ਗਲਤੀ ਮੰਨੀ ਨਹੀਂ। ਪਰ ਲੋਕ ਇਹ ਚਾਹੁੰਦੇ ਜੀ ਕਿ ਉਹਨੂੰ ਗਲਤੀ ਮੰਨ ਲੈਣੀ ਚਾਹੀਦੀ ਆ। Dhruv Rathee ਨੇ ਗੱਲ ਕਹੀ ਹੈ ਕਿ ਜੇਕਰ ਮੈਂ ਇਹਦੇ ਵਿੱਚ ਵਿਜ਼ੂਅਲ ਨਾ ਦਿਖਾਊਂਗਾ, ਗੁਰੂ ਸਾਹਿਬਾਨ ਨੂੰ ਨਾ ਦਿਖਾਊਂਗਾ, ਤੇ ਫਿਰ ਤਾਂ ਇਕੱਲਾ ਬੋਲ ਕੇ ਪੇਸ਼ ਕਰਨ ਵਾਲੇ ਦ੍ਰਿਸ਼ ਰਹਿ ਜਾਣੇ ਆ, ਫਿਰ ਜਦੋਂ ਤਸਵੀਰਾਂ ਨਾ ਹੋਣਗੀਆਂ ਤਾਂ ਮੈਂ ਆਪਣੀ ਗੱਲ ਕਹਿ ਨਹੀਂ ਸਕੂੰਗਾ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਹ ਗੱਲ ਕਹਿੰਦੀ ਆ ਕਿ Dhruv Rathee ਨੂੰ ਗੱਲ ਕਹਿਣ ਦੀ ਲੋੜ ਹੀ ਨਹੀਂ, ਤੁਹਾਡੇ ਬਿਨਾਂ ਸਭ ਕੁਝ ਸਰਦਾ ਹੈ। ਸਵਾਲ ਇਹ ਪੈਦਾ ਹੁੰਦਾ ਜੀ ਕਿ ਆਉਂਦੇ ਸਮੇਂ ਦੇ ਵਿੱਚ ਇਹਦੇ ਉੱਤੇ ਕੀ ਹੋਣਾ। ਬੀਤੇ ਦੇ ਵਿੱਚ ਬਹੁਤ ਸਾਰੀਆਂ ਫਿਲਮਾਂ ਦੇ ਉੱਤੇ ਵਿਵਾਦ ਪੈਦਾ ਹੋਏ ਆ, ਕੁਝ ਚੰਗੀਆਂ ਫਿਲਮਾਂ ਵੀ ਡੁੱਬ ਗਈਆਂ, ਕੁਝ ਜਿਹੜੀਆਂ ਨਹੀਂ ਚੰਗੀਆਂ ਸੀ ਉਹ ਤਾਂ ਡੁੱਬਣੀਆਂ ਹੀ ਸੀ। ਸਵਾਲ ਇਹ ਪੈਦਾ ਹੁੰਦਾ ਜੀ ਕਿ ਆਉਂਦੇ ਸਮੇਂ ਦੇ ਵਿੱਚ ਕੀ ਸਿੱਖ ਗੁਰੂਆਂ, ਸਿੱਖ ਇਤਿਹਾਸ ਦੇ ਪਾਤਰਾਂ, ਗੁਰੂ ਸਾਹਿਬਾਨ ਦੇ ਪਰਿਵਾਰਕ ਮੈਂਬਰਾਂ ਜਾਂ ਹੋਰ ਜਿਵੇਂ ਕਿ ਜੱਸਾ ਸਿੰਘ ਰਾਮਗੜੀਆ, ਹਰੀ ਸਿੰਘ ਨਲੂਆ ਜਾਂ ਹੋਰ ਜਿਹੜੀਆਂ ਵੱਖ-ਵੱਖ ਬਹੁਤ ਮਹਾਨ ਸ਼ਖਸੀਅਤਾਂ ਹਸਤੀਆਂ ਨੇ, ਉਹਨਾਂ ਦੀ ਜ਼ਿੰਦਗੀ ਦੇ ਉੱਤੇ ਆਧਾਰਿਤ ਕਦੇ ਕੋਈ ਫਿਲਮ ਬਣੂ ਕਿ ਨਹੀਂ ਬਣੂ, ਸਵਾਲ ਇਹ ਪੈਦਾ ਹੁੰਦਾ। Dhruv Rathee ਨੇ ਗਲਤੀ ਕੀਤੀ ਜਾਂ ਆਪਾਂ ਗੁਨਾਹ ਮੰਨ ਲਈਏ ਉਹਨੇ ਉਹ ਕੀਤਾ ਤੇ ਉਹਨੇ ਆਪਦੀ ਵੀਡੀਓ ਡਿਲੀਟ ਕਰਤੀ, ਵੱਧ ਤੋਂ ਵੱਧ ਉਹ ਇਹੀ ਕਰ ਸਕਦਾ ਸੀ। ਹੁਣ ਆਪਾਂ ਇਸ ਤੋਂ ਬਾਅਦ ਇਹ ਗੱਲ ਕਹੀਏ ਕਿ ਨਹੀਂ ਨਹੀਂ ਸਾਜ਼ਿਸ਼ ਸੀ, ਫਲਾਂ ਸੀ, ਇਹ ਚਲੋ ਆਪਾਂ ਕੁਝ ਕੁ ਗੱਲਾਂ ਰੱਟੀਆਂ ਹੋਈਆਂ ਵੀ ਭਾਈ ਏਜੰਸੀਆਂ ਦੀ ਸਾਜ਼ਿਸ਼ ਹੈ, ਫਲਾਣਿਆਂ ਦੀ ਹੈ, ਢਿੰਗੜਿਆਂ ਦੀ ਹੈ। ਮੈਨੂੰ ਲੱਗਦਾ ਜਦੋਂ ਮੈਂ ਉਹਦੀਆਂ ਕੁੱਲ ਗੱਲਾਂ ਸੁਣੀਆਂ ਲਾਈਵ ਵਾਲੀਆਂ ਵੀ, ਵੀ ਜਿਵੇਂ ਉਹਨੂੰ ਸਿੱਖ ਇਤਿਹਾਸ ਦੇ ਬਾਰੇ ਜਾਣਕਾਰੀ ਹੀ ਨਹੀਂ, ਉਹਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਤੈਅ ਕੀਤੇ ਗਏ ਨਿਯਮਾਂ ਦੇ ਬਾਰੇ ਇਲਮ ਹੀ ਨਹੀਂ ਤੇ ਉਹਨੂੰ ਮਰਿਆਦਾ ਦੀ ਸਮਝ ਹੀ ਨਹੀਂ। ਮੈਨੂੰ ਇਹ ਲੱਗਾ, ਇਹ ਵੀਡੀਓ ਦੇਖ ਕੇ ਮੈਨੂੰ ਇਉਂ ਲੱਗਾ ਜਿਹੜੀ ਉਹਨੇ ਲਾਈਵ ਪੇਸ਼ ਕੀਤੀ ਸੀ ਵੀ ਡਿਲੀਟ ਕਰੀਏ ਕਿ ਨਾ ਕਰੀਏ ਵੀਡੀਓ। ਪਰ ਹੁਣ ਉਹਨੇ ਜਦੋਂ ਵੀਡੀਓ ਡਿਲੀਟ ਕਰਤੀ ਆ, ਉਹਨੂੰ ਸਾਜ਼ਿਸ਼ ਮੰਨੋ, ਕੁਝ ਵੀ ਮੰਨੋ, ਇਹ ਗੱਲ ਮੈਨੂੰ ਲੱਗਦਾ ਵੀ ਇੱਥੇ ਮੁੱਕ ਜਾਂਦੀ ਆ। ਹਾਂ, ਅਗਲੀ ਗੱਲ ਕੀ ਆ, ਭਵਿੱਖ ਦੇ ਵਿੱਚ ਕੋਈ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਤਿਆਰ ਕੀਤੇ ਗਏ ਨਿਯਮਾਂ ਦੀ ਉਲੰਘਣਾ ਨਾ ਕਰੇ, ਸਿੱਖੀ ਸਿਧਾਂਤਾਂ ਦੀ ਗੱਲ ਮਰਿਆਦਾ ਮੁਤਾਬਕ ਕਰੇ। ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਦੋ ਟੋਕੇ ਗੱਲ ਕਹੀ ਹੈ ਕਿ ਭਾਈ ਕਿਸੇ ਵੀ ਸ਼ਖਸੀਅਤ ਦੇ ਉੱਤੇ ਫਿਲਮ ਨਹੀਂ ਬਣ ਸਕਦੀ। ਪਿੱਛੇ ਜੇ ਅਕਸ਼ੇ ਕੁਮਾਰ ਨੇ ਕਿਹਾ ਸੀ ਕਿ ਮੈਂ ਹਰੀ ਸਿੰਘ ਨਲੂਆ ਦੇ ਉੱਤੇ ਫਿਲਮ ਬਣਾਉਣੀ ਚਾਹੂੰਗਾ, ਪਰ ਸ਼੍ਰੋਮਣੀ ਕਮੇਟੀ ਨੇ ਗੱਲ ਕਹੀ, ਜਥੇਦਾਰ ਸਾਹਿਬ ਨੇ ਗੱਲ ਕਹੀ ਕਿ ਬਿਲਕੁਲ ਨਹੀਂ ਬਣਾ ਸਕਦੇ, ਤੇ ਉਹ ਗੱਲ ਵੀ ਖਤਮ ਹੋ ਗਈ ਆ, ਹੁਣ ਨਹੀਂ ਫਿਲਮ ਬਣੂਗੀ। ਹੁਣ ਮੈਂ ਇੱਕ ਹੋਰ ਸਵਾਲ ਜ਼ਰੂਰ ਕਰਨਾ ਚਾਹੁੰਦਾ। ਮੇਰੀ ਨਾ 2 ਕੁ ਹਫ਼ਤੇ ਪਹਿਲਾਂ ਇੱਕ ਪੰਜਾਬੀ ਫਿਲਮ ਇੰਡਸਟਰੀ ਦੇ ਪ੍ਰੋਡਿਊਸਰ ਨਾਲ ਗੱਲ ਹੋਈ, ਇਹ ਗੱਲ ਗੌਰ ਨਾਲ ਸੁਣਿਓ। ਉਹਨੇ ਮੈਨੂੰ ਇਹ ਗੱਲ ਕਹੀ ਜੀ ਕਿ ਬਾਈ ਅਸੀਂ ਨਾ ਫਲਾਣੇ ਸਿੱਖ ਇਤਿਹਾਸ ਦੇ ਪਾਤਰ ਦੇ ਉੱਤੇ ਫਿਲਮ ਬਣਾਉਣੀ ਸੀ, ਬਜਟ ਸੀਗਾ ਸਾਡਾ ਲਗਭਗ 25 ਕਰੋੜ ਰੁਪਏ ਦਾ। ਮੈਂ ਕਿਹਾ ਫੇਰ? ਕਹਿੰਦੇ ਫੇਰ ਅਸੀਂ ਗੱਲ ਠੰਡੇ ਬਸਤੇ ਦੇ ਵਿੱਚ ਪਾਤੀ ਵੀ ਭੁੱਲ ਕੇ ਵੀ ਇਹ ਫਿਲਮ ਨਹੀਂ ਬਣਾਉਣੀ। ਮੈਂ ਕਿਹਾ ਕਿਉਂ?
ਕਹਿੰਦੇ ਜੀ ਇੱਥੇ ਵਿਵਾਦ ਦਾ ਕੀ ਪਤਾ ਕਿਹੜੀ ਗੱਲ ਦੇ ਉੱਤੇ ਵਿਵਾਦ ਪੈਦਾ ਹੋ ਜਾਏ ਜੀ, ਕਿ ਉਸ ਵੇਲੇ ਤਾਂ ਇਉਂ ਸੀ ਹੀ ਨਹੀਂ, ਜਿਹੜੇ ਤੁਸੀਂ ਵਸਤਰ ਪਹਿਨਾਏ ਆ ਇੱਦਾਂ ਤਾਂ ਹੁੰਦੇ ਹੀ ਨਹੀਂ ਸੀ, ਜਿਹੜੀ ਜੁੱਤੀ ਪਾਈ ਹੈ ਤਾਂ ਜੁੱਤੀ ਇੱਦਾਂ ਹੁੰਦੀ ਹੀ ਨਹੀਂ ਸੀ, ਜਿਹੜੇ ਤੁਸੀਂ ਆਹ ਉਸ ਵੇਲੇ ਦੇ ਸ਼ਸਤਰ ਪੇਸ਼ ਕੀਤੇ ਤਾਂ ਇੱਦਾਂ ਦੇ ਹੁੰਦੇ ਹੀ ਨਹੀਂ ਸੀ। ਤੇ ਕਹਿੰਦੇ ਬਾਈ ਜੀ 25 ਕਰੋੜ ਰੁਪਈਆ ਲਾ ਕੇ ਅਸੀਂ ਕਲੇਸ਼ ਕਿਉਂ ਖੱਟੀਏ, ਅਸੀਂ ਵਿਵਾਦ ਕਿਉਂ ਖੱਟੀਏ, ਅਸੀਂ ਡੁੱਬੀਏ ਕਿਉਂ ਤੇ ਅਸੀਂ ਗਾਲਾਂ ਕਿਉਂ ਖਾਈਏ? ਮੈਂ ਕਿਹਾ ਜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਸਕ੍ਰਿਪਟ ਚੈੱਕ ਕਰਾ ਲੈਣੀ ਸੀ। ਇਹ ਹੁਣ ਗੌਰ ਨਾਲ ਸੁਣਿਓ। ਉਹ ਕਹਿੰਦਾ ਬਾਈ ਜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕੋਲੇ ਅਸੀਂ ਸਕ੍ਰਿਪਟ ਲੈ ਜਾਂਦੇ ਹਾਂ, ਲੈ ਜਾਂਦੇ, ਬਿਲਕੁਲ ਲੈ ਜਾਂਦੇ ਹਾਂ, ਪਰ ਉਹ ਕਿੰਨੀ ਦੇਰ ਦੇ ਵਿੱਚ ਪਾਸ ਕਰਨਗੇ ਤੇ ਸਾਡਾ ਕਿੰਨਾ ਕੁ ਸਹਿਯੋਗ ਦੇਣਗੇ ਵੀ ਭਾਈ ਇਹ ਚੀਜ਼ ਨੂੰ ਇਉਂ ਕਰ ਲਓ, ਅਸੀਂ ਤੁਹਾਡੇ ਨਾਲ ਆ, ਇਹ ਚੀਜ਼ ਨੂੰ ਇਉਂ ਕਰ ਲਓ, ਕੀ ਸਾਡਾ ਸਹਿਯੋਗ ਦੇਣਗੇ? ਜੇ ਸਹਿਯੋਗ ਦੇ ਦਿੱਤਾ ਤੇ ਫਿਲਮ ਅਸੀਂ ਬਣਾ ਲਈ, ਤੇ ਇਸ ਗੱਲ ਦੀ ਕੀ ਗਰੰਟੀ ਹੈ ਵੀ ਕੱਲ ਨੂੰ ਉੱਠ ਕੇ ਕੋਈ ਵਿਰੋਧ ਨਾ ਕਰੂ, ਕਿਉਂਕਿ ਸ਼੍ਰੋਮਣੀ ਕਮੇਟੀ ਤੇ ਵੀ ਬਹੁਤ ਸਾਰੇ ਲੋਕ ਸਵਾਲ ਚੁੱਕਦੇ ਆ। ਮੈਂ ਉਹਨੂੰ ਇਹ ਗੱਲ ਕਹੀ ਕਿ ਜਥੇਦਾਰ ਸਾਹਿਬ ਨੂੰ ਚੈੱਕ ਕਰਾ ਲੈਣੀ ਸੀ। ਕਹਿੰਦੇ ਮੰਨ ਲਓ ਜਥੇਦਾਰ ਸਾਹਿਬ ਨੂੰ ਚੈੱਕ ਕਰਵਾ ਲਈ, ਉਹਨਾਂ ਨੇ ਸੋਧ ਕਰਤੀ, ਇੱਥੇ ਅੱਧੇ ਲੋਕ ਜਥੇਦਾਰ ਸਾਹਿਬ ਤੇ ਸਵਾਲ ਕਰਦੇ ਵੀ ਇਹ ਤੇ ਜਥੇਦਾਰ ਨਹੀਂ ਮੰਨਦੇ। ਮੈਂ ਕਿਹਾ ਜੀ ਫਿਰ ਕਿਸੇ ਸੰਪਰਦਾ ਵਾਲਿਆਂ ਨੂੰ, ਕਿਸੇ ਜਥੇਬੰਦੀ ਨੂੰ ਚੈੱਕ ਕਰਾ ਲੈਣੀ ਸੀ। ਉਹ ਕਹਿੰਦਾ ਜਥੇਬੰਦੀ ਨਾਲ ਜਥੇਬੰਦੀਆਂ ਬਹੁਤ ਭਿੜਦੀਆਂ ਸੀ, ਚੈੱਕ ਕਿਹਨੂੰ ਕਰਾਉਂਦੇ? ਤੇ ਮੇਰੇ ਮਨ ਦੇ ਵਿੱਚ ਇੱਕ ਸਵਾਲ ਜ਼ਰੂਰ ਆਇਆ ਵੀ ਯਾਰ ਉਹ ਆਪਣੀ ਥਾਂ ਦੇ ਉੱਤੇ ਗਲਤ ਨਹੀਂ ਹੋ ਸਕਦਾ, ਉਹਦੇ ਵਿੱਚ ਚੰਗਾ ਜਜ਼ਬਾ ਹੋਵੇ ਕਿ ਮੈਂ ਸਿੱਖ ਇਤਿਹਾਸ ਦੀ ਪੇਸ਼ਕਾਰੀ ਕਰਾਂ। 25 ਕਰੋੜ ਲਾ ਕੇ ਬੰਦਾ 50 ਕਰੋੜ ਕਮਾਉਣਾ ਚਾਹੂਗਾ, ਇਹ ਗੱਲ ਸੱਚੀ ਆ। ਪਰ ਜੇਕਰ ਕੋਈ 25 ਕਰੋੜ ਲਾਉਣਾ ਚਾਹਵੇ, 10 ਕਰੋੜ ਲਾਉਣਾ ਚਾਹਵੇ, 2 ਕਰੋੜ ਲਾਉਣਾ ਚਾਹਵੇ, ਉਹ ਪਾਸ ਕਿਹਦੇ ਕੋਲੋਂ ਕਰਾਵੇ ਸਕ੍ਰਿਪਟ? ਹੁਣ ਸਵਾਲ ਇਹ ਆ। ਤੇ ਜੇ ਪਾਸ ਹੋ ਗਈ ਤਾਂ ਸਾਰੇ ਉਹਨੂੰ ਪਾਸ ਮੰਨਣਗੇ ਤੇ ਗੱਲ ਕਹਿਣਗੇ ਵੀ ਜਦੋਂ ਹੁਣ ਸ਼੍ਰੋਮਣੀ ਕਮੇਟੀ ਨੇ ਕਹਿਤਾ ਯਾਰ ਹੁਣ ਤਾਂ ਕਿੰਤੂ ਦੀ ਕੋਈ ਤੁਕ ਨਹੀਂ ਬਣਦੀ, ਕਿਉਂਕਿ ਇੱਥੇ ਜਿੰਨੀ ਵੱਡੀ ਗਿਣਤੀ ਦੇ ਵਿੱਚ ਲੋਕ ਵਿਰੋਧਤਾ ਕਰਨ ਵਾਲੇ ਆ ਵੀ ਆ ਵੀ ਨਹੀਂ ਮਨਜ਼ੂਰ, ਆ ਵੀ ਨਹੀਂ ਮਨਜ਼ੂਰ, ਆਪਸ 'ਚ ਭਿੜ ਪੈਂਦੇ, ਲੜ ਪੈਂਦੇ, ਅਸੀਂ ਬੀਤੇ ਦੇ ਵਿੱਚ ਵੇਖਿਆ ਵੀ ਆ। ਤੇ ਫਿਰ ਭਾਈ ਆਉਂਦੇ ਸਮੇਂ ਦੇ ਵਿੱਚ ਪੰਜਾਬੀ ਫਿਲਮਾਂ ਦੇ ਵਿੱਚ ਸਿੱਖ ਇਤਿਹਾਸ ਦੇ ਪਾਤਰ ਆਉਣੇ ਨਹੀਂ। ਹੁਣ ਮੈਂ ਤੁਹਾਨੂੰ ਆਪਣੀ ਤੇ ਤੁਹਾਡੀ ਗੱਲ ਕਰਦਾ, ਤੁਸੀਂ ਜੱਸਾ ਸਿੰਘ ਰਾਮਗੜੀਆ ਬਾਰੇ ਕਿੰਨਾ ਕੁ ਪੜ੍ਹਿਆ, ਨਾ ਸੁਣਿਆ, ਕੁਛ ਕੁ ਗੱਲਾਂ ਜਾਣਦੇ ਹੋਵੋਗੇ, ਮੁਕੰਮਲ ਤਾਂ ਨਹੀਂ ਜਾਣਦੇ, ਹੋ ਸਕਦਾ 50% ਤੋਂ ਵੱਧ ਮੈਂ ਵੀ ਨਾ ਜਾਣਦਾ ਹੋਵਾਂ। ਹਰੀ ਸਿੰਘ ਨਲੂਆ ਦੀਆਂ ਜਿਹੜੀਆਂ ਪ੍ਰਾਪਤੀਆਂ ਉਹਦੇ ਬਾਰੇ ਤੁਸੀਂ ਕਿੰਨਾ ਕੁ ਜਾਣਦੇ ਹੋ? ਨਾਂ ਸੁਣਿਆ ਆਪਾਂ ਸਾਰਿਆਂ ਨੇ, ਪਰ ਹਰੀ ਸਿੰਘ ਨਲੂਆ ਦੀ ਕੱਲੀ ਕੱਲੀ ਪ੍ਰਾਪਤੀ ਦੇ ਬਾਰੇ, ਜੰਗਾਂ ਦੇ ਬਾਰੇ, ਬਹਾਦਰੀ ਦੇ ਕਿੱਸਿਆਂ ਦੇ ਬਾਰੇ ਆਪਾਂ ਕਿੰਨਾ ਕੁ ਜਾਣਦੇ ਹਾਂ? ਕਿਉਂਕਿ ਅਸੀਂ ਕਿਤਾਬ ਸੱਭਿਆਚਾਰ ਨਾਲੋਂ ਟੁੱਟੇ ਹੋਏ ਲੋਕ ਹਾਂ, ਪੰਜਾਬੀ ਖਾਸ ਕਰਕੇ, ਸਿੱਖ ਭਾਈਚਾਰਾ ਉਹਦੇ ਵਿੱਚ ਖਾਸ ਕਰਕੇ ਆਉਂਦਾ। ਕਿਤਾਬਾਂ ਦੇ ਵਿੱਚ ਉਹ ਚੀਜ਼ਾਂ ਅਸੀਂ ਪੜ੍ਹਦੇ ਨਹੀਂ ਤੇ ਫਿਲਮਾਂਕਣ ਦੇ ਰਾਹੀਂ ਛੇਤੀ ਸਮਝ ਆਉਂਦੀਆਂ ਇਹ ਚੀਜ਼ਾਂ, ਤੇ ਫਿਲਮਾਂਕਣ ਕਰਨ ਤੋਂ ਬੰਦੇ ਡਰਦੇ ਆ ਤੇ ਉਹਨਾਂ ਦੀ ਅਗਵਾਈ ਕੋਈ ਕਰਦਾ ਨਹੀਂ, ਤੇ ਇਹ ਗੱਲਾਂ ਫਿਰ ਲੋਕਾਂ ਤੱਕ, ਨਵੀਂ ਪੀੜ੍ਹੀ ਤੱਕ ਪਹੁੰਚਣਗੀਆਂ ਕਿਵੇਂ? ਸਵਾਲ ਇਹ ਆ। ਲੋੜ ਇਸ ਵੇਲੇ ਇਸ ਗੱਲ ਦੀ ਆ ਵੀ ਜੇਕਰ ਆਪਾਂ ਨੂੰ ਫਿਲਮੀ ਕਲਾਕਾਰ, ਪ੍ਰੋਡਿਊਸਰ, ਡਾਇਰੈਕਟਰ ਸਹੀ ਨਹੀਂ ਲੱਗਦੇ ਤਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਪ ਇਹੋ ਜਿਹੇ ਉਪਰਾਲੇ ਕਰੇ। ਸ਼੍ਰੋਮਣੀ ਕਮੇਟੀ ਨੂੰ ਇਹ ਉਪਰਾਲੇ ਆਪ ਕਰਨੇ ਚਾਹੀਦੇ ਆ ਵੀ ਫਿਲਮਾਂਕਣ ਦੇ ਰਾਹੀਂ, ਤਰੀਕੇ ਦੇ ਰਾਹੀਂ, ਜ਼ਾਬਤੇ ਦੇ ਰਾਹੀਂ ਸਾਡੇ ਸਿੱਖ ਇਤਿਹਾਸ ਦੇ ਯੋਧੇ ਜਿਹੜੇ ਪਾਤਰ ਆ ਉਹਨਾਂ ਦੀ ਪੇਸ਼ਕਾਰੀ ਕੀਤੀ ਜਾਵੇ, ਨਹੀਂ ਤਾਂ ਇਹ ਗੱਲਾਂ ਚੇਤੇ ਦੇ ਵਿੱਚੋਂ ਵਿਸਰ ਜਾਣੀਆਂ, ਨਹੀਂ ਤਾਂ ਇਕੱਲੇ ਨਾਂ ਚੇਤੇ ਰਹਿ ਜਾਣੇ ਆ। ਜਾਂ ਅੱਜ ਵੀ ਕਈਆਂ ਦੇ ਨਾਂ ਹੀ ਚੇਤੇ ਆ ਵੀ ਇੱਕ ਫਲਾਣਾ ਪਾਤਰ ਸੀ, ਇੱਕ ਫਲਾਣੀ ਸ਼ਖਸੀਅਤ ਸੀ, ਇੱਕ ਫਲਾਣੀ ਸ਼ਖਸੀਅਤ ਸੀ। ਸਤਿਕਾਰ ਦੇਣਾ ਉਹਨਾਂ ਨੂੰ, ਸਤਿਕਾਰ ਤੋਂ ਵੱਧ ਤਾਂ ਕੁਛ ਪਤਾ ਨਹੀਂਗਾ ਬਹੁਤਿਆਂ ਨੂੰ।
ਤੇ ਜੇ ਕੋਈ ਮਾੜਾ ਮੋਟਾ ਦੱਸਣ ਲੱਗਦਾ ਤੇ ਆਪਾਂ ਉਹਨੂੰ ਗਾਲਾਂ ਕੱਢਦੇ ਵੀ ਲੈ ਤੈਨੂੰ ਸਵਾਹ ਪਤਾ, ਤੈਨੂੰ ਕੀ ਪਤਾ। ਇੱਥੇ 3600 ਧੜੇ ਬਣੇ ਹੋਏ ਆ, ਕਿ ਕਿਹੜੇ ਕੋਲੋਂ ਪਾਸ ਕਰਾਉਂਗੇ ਤੇ ਕਿਹੜੇ ਕੋਲੋਂ ਨਹੀਂ। ਸੋ ਇਸ ਕਰਕੇ ਇੱਕ ਫਿਲਮ ਬੋਰਡ ਵੀ ਬਣਨਾ ਚਾਹੀਦਾ। ਸ਼੍ਰੋਮਣੀ ਕਮੇਟੀ ਨੂੰ ਚਾਹੀਦਾ ਕਿ ਜੇਕਰ ਕੋਈ ਸਕ੍ਰਿਪਟ ਦਿੰਦਾ, ਉਹਨੂੰ ਕਿਹਾ ਜਾਵੇ ਜੀ ਕਿ 1 ਮਹੀਨੇ ਵਿੱਚ, 2 ਮਹੀਨੇ ਵਿੱਚ, 3 ਮਹੀਨੇ ਵਿੱਚ ਤੈਨੂੰ ਇਹ ਪਾਸ ਕਰਕੇ, ਇਹਦੇ ਵਿੱਚ ਢੁਕਵੀਂ ਸੋਧ ਕਰਕੇ, ਮੀਟਿੰਗਾਂ ਕਰਕੇ ਇਹ ਗੱਲ ਸਾਫ਼ ਕਰ ਦਿੱਤੀ ਜਾਊਗੀ, ਤੇ ਫਿਰ ਆਪਾਂ ਬਾਕੀ ਸਾਰੇ ਮੰਨੀਏ ਵੀ ਸ਼੍ਰੋਮਣੀ ਕਮੇਟੀ ਨੇ ਕੁਝ ਕਰਤਾ। ਸੋ 100 ਹੱਥ ਰੱਸਾ ਸਿਰੇ ਤੇ ਗੰਢ ਪਾਈ ਇਹ ਆ, dhruv rathee ਨੇ ਵਿਵਾਦ ਖੱਟਿਆ, dhruv rathee ਨੇ ਇਹ ਵੀਡੀਓ ਡਿਲੀਟ ਕਰਤੀ ਆ। ਇਸ ਵੀਡੀਓ ਦੇ ਬਾਰੇ ਹੁਣ ਮੇਰਾ ਖਿਆਲ ਆ ਵੀ ਇੱਕ ਅੱਧੇ ਦਿਨ ਦੀ ਗੱਲ ਹੋਣੀ ਆ, ਬਾਅਦ ਚ ਗੱਲ ਖਤਮ ਹੋ ਜਾਣੀ ਆ। ਭਵਿੱਖ ਦੇ ਵਿੱਚ ਕੋਈ ਵੀ ਇਦਾਂ ਦੀ ਗਲਤੀ ਜਾਂ ਗੁਨਾਹ ਨਾ ਕਰੇ। ਸ਼੍ਰੋਮਣੀ ਕਮੇਟੀ ਤੇ ਸਿੱਖ ਸਿਧਾਂਤਾਂ ਦੇ ਮੁਤਾਬਕ ਕਿਸੇ ਵੀ ਗੁਰੂ ਸਾਹਿਬਾਨ ਨੂੰ ਵਿਜ਼ੂਅਲ ਤੌਰ ਦੇ ਉੱਤੇ ਪੇਸ਼ ਨਹੀਂ ਕੀਤਾ ਜਾ ਸਕਦਾ, ਫਿਲਮਾਂਕਣ ਨਹੀਂ ਕੀਤਾ ਜਾ ਸਕਦਾ, ਐਨੀਮੇਸ਼ਨ ਦੇ ਰਾਹੀਂ ਵੀ ਨਹੀਂ ਦਿਖਾਇਆ ਜਾ ਸਕਦਾ। ਤੇ ਜੇਕਰ ਉਦਾਂ ਵੀ ਗੱਲ ਕਰਨੀ ਹੈ ਤਾਂ ਉਹ ਸ਼੍ਰੋਮਣੀ ਕਮੇਟੀ ਦੇ ਨੱਕੇ ਦੇ ਵਿੱਚੋਂ ਗੱਲ ਲੰਘਣੀ ਚਾਹੀਦੀ ਹੈ ਜੀ ਕਿ ਭਾਈ ਅਸੀਂ ਆਹ ਚੀਜ਼ ਬਣਾਈ ਹੈ, ਇਹਨੂੰ ਪੇਸ਼ ਕਰੀਏ ਕਿ ਨਾ ਕਰੀਏ। ਗੱਲ ਸਿਰਫ ਇੰਨੀ ਹੈ।